ਦੋਸਤੋ, ਨਮਸਕਾਰ ਜੀ, ਮੈਂ ਹਾਂ ਤੁਹਾਡਾ ਦੋਸਤ ਹਰਪ੍ਰੀਤ। Kalam boldi channel ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਤੇ ਅੱਜ ਆਪਾਂ ਗੱਲ ਕਰਦੇ ਹਾਂ ਭਵਿੱਖ ਅਤੇ ਨੌਜਵਾਨ ਪੀੜ੍ਹੀ। ਭਵਿੱਖ ਅਤੇ ਸਾਡੀ ਨੌਜਵਾਨ ਪੀੜ੍ਹੀ, ਅੱਜ ਆਪਾਂ ਇਸ ਵਿਸ਼ੇ ਤੇ ਗੱਲਬਾਤ ਕਰਦੇ ਹਾਂ। ਜਿਹੜੇ ਸਾਡੇ ਇਸ ਚੈਨਲ ਤੇ ਨਵੇਂ ਆਏ ਨੇ ਸਾਡੇ ਦਰਸ਼ਕ, ਸਾਡੇ ਵੀਵਰ, ਤਾਂ ਉਹ ਸਾਡੇ ਇਸ Kalam boldi channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਨਾਲ ਹੀ ਦਿੱਤਾ ਹੋਇਆ ਘੰਟੀ ਦਾ ਬਟਨ ਦਬਾ ਦਿਓ, ਤਾਂ ਕਿ ਜਦੋਂ ਹੀ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰਦੇ ਹਾਂ, ਸਭ ਤੋਂ ਪਹਿਲਾਂ ਜਿਹੜਾ ਉਹਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚੇ। ਭਵਿੱਖ ਅਤੇ ਨੌਜਵਾਨ ਪੀੜ੍ਹੀ, ਅੱਜ ਅਸੀਂ ਇਸ ਵਿਸ਼ੇ ਤੇ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਉਮੀਦ ਕਰਦਾ ਹਾਂ ਕਿ ਪਹਿਲਾਂ ਵਾਲੇ ਵਿਸ਼ਿਆਂ ਵਾਂਗ ਤੁਹਾਨੂੰ ਇਹ ਵਿਸ਼ਾ ਬਹੁਤ ਹੀ ਪਸੰਦ ਹੋਵੇਗਾ। ਨੌਜਵਾਨ ਕਿਸੇ ਵੀ ਕੌਮ ਦਾ ਸੱਚਾ ਖਜ਼ਾਨਾ ਹੁੰਦੀ ਹੈ। ਜਿਹੜੀ ਨੌਜਵਾਨ ਪੀੜ੍ਹੀ ਹੁੰਦੀ ਹੈ, ਕਿਸੇ ਵੀ ਕੌਮ ਦਾ ਇਹ ਸੱਚਾ ਖਜ਼ਾਨਾ ਹੁੰਦੀ ਹੈ। ਜਿਵੇਂ ਕਹਿੰਦੇ ਨਹੀਂ ਹੁੰਦੇ ਵੀ ਜਿਹੜੀ ਨੌਜਵਾਨ ਪੀੜ੍ਹੀ ਹੈ, ਦੇਸ਼ ਦਾ ਭਵਿੱਖ ਹੁੰਦੀ ਹੈ। ਅਸੀਂ ਵੀ ਛੋਟੇ ਹੁੰਦੇ ਇਹੀ ਪੜ੍ਹਦੇ ਹੁੰਦੇ ਸੀ ਕਿ ਜਿਹੜੀ ਨੌਜਵਾਨ ਪੀੜ੍ਹੀ ਹੁੰਦੀ ਹੈ, ਯੂਥ ਹੁੰਦਾ, ਇਹ ਸਾਡੇ ਦੇਸ਼ ਦਾ ਅਣਮੁੱਲਾ ਸਰਮਾਇਆ ਹੁੰਦਾ ਹੈ। ਉਹੀ ਅੱਜ ਦੇ ਸਮੇਂ ਵਿੱਚ ਜਿੰਨਾ ਮਿਹਨਤੀ, ਜ਼ਿੰਮੇਵਾਰ ਅਤੇ ਸਿਆਣਾ ਬਣੇਗਾ, ਉਸ ਦਾ ਹੀ ਭਵਿੱਖ ਰੌਸ਼ਨ ਹੋਵੇਗਾ। ਭਵਿੱਖ ਹਮੇਸ਼ਾ ਅੱਜ ਦੇ ਕਰਮਾਂ ਤੇ ਟਿਕਿਆ ਹੁੰਦਾ ਹੈ। ਜਿਹੜਾ ਭਵਿੱਖ ਆ, ਹਮੇਸ਼ਾ ਅੱਜ ਦੇ ਕਰਮਾਂ ਤੇ ਟਿਕਿਆ ਹੁੰਦਾ ਹੈ। ਜੇ ਅੱਜ ਦੀ ਪੀੜ੍ਹੀ ਗਲਤ ਰਸਤੇ, ਨਸ਼ਿਆਂ, ਆਲਸ ਅਤੇ ਬੇਫਿਕਰੀ ਦਾ ਸਮਾਂ ਬਰਬਾਦ ਕਰੇਗੀ, ਤਾਂ ਭਵਿੱਖ ਹਨੇਰਾ ਹੀ ਹੋਵੇਗਾ। ਕਹਿੰਦੇ ਵੀ ਜੇ ਅੱਜ ਦੀ ਪੀੜ੍ਹੀ ਗਲਤ ਰਸਤੇ ਅਖਤਿਆਰ ਕਰੇਗੀ, ਨਸ਼ੇ, ਆਲਸ ਅਤੇ ਬੇਫਿਕਰੀ ਸਮਾਂ ਬਰਬਾਦ ਕਰੇਗੀ, ਤਾਂ ਭਵਿੱਖ ਜਿਹੜਾ ਉਹਨਾਂ ਦਾ ਉਹ ਹਨੇਰਾ ਹੀ ਹੋਵੇਗਾ। ਪਰ ਜੇ ਉਹ ਪੀੜ੍ਹੀ ਮਿਹਨਤ, ਸਬਰ, ਸਿਦਕ ਅਤੇ ਚੰਗੀਆਂ ਆਦਤਾਂ ਨਾਲ ਜੋੜੇਗੀ, ਤਾਂ ਭਵਿੱਖ ਸੋਨੇ ਵਰਗਾ ਚਮਕੇਗਾ। ਜੇ ਸਾਡੀ ਨੌਜਵਾਨ ਪੀੜ੍ਹੀ ਇਹਨਾਂ ਚੀਜ਼ਾਂ ਨੂੰ, ਜਿਹੜੀਆਂ ਮੈਂ ਉਪਰੋਕਤ ਬੋਲੀਆਂ ਨੇ, ਤੁਹਾਡੇ ਨਾਲ ਇੱਕ ਵਾਰੀ ਫੇਰ ਬਰੀਫ ਕਰ ਦਿਆਂ। ਨੌਜਵਾਨ ਜਿਹੜੀ ਸਾਡੀ ਪੀੜ੍ਹੀ ਹੈ, ਮਿਹਨਤ, ਸਬਰ, ਸਿਦਕ ਅਤੇ ਚੰਗੀਆਂ ਆਦਤਾਂ ਨਾਲ ਜੇ ਜੋੜੇਗੀ, ਤਾਂ ਉਹਨਾਂ ਦਾ ਜਿਹੜਾ ਭਵਿੱਖ ਹੈਗਾ ਉਹ ਸੋਨੇ ਵਰਗਾ ਹੋਵੇਗਾ। ਹੁਣ ਫਿਰ ਮੈਂ ਤੁਹਾਡੇ ਨਾਲ ਇਹ ਜਿਹੜੇ ਵਿਚਾਰ ਹੈਗੇ ਆ, ਉਹ ਤੁਹਾਡੇ ਨਾਲ ਮੈਂ ਸਾਂਝੇ ਕਰ ਰਿਹਾ ਹਾਂ ਅੱਗੇ ਜਾ ਕੇ। ਸਿੱਖਿਆ ਤੇ ਗਿਆਨ, ਨੌਜਵਾਨ ਪੀੜ੍ਹੀ ਦੇ ਲਈ ਜਿਹੜੇ ਕੁਝ ਵਿਚਾਰ ਜਿਹੜੇ ਹੈਗੇ ਮੈਂ ਤੁਹਾਡੇ ਨਾਲ ਸਾਂਝੇ ਕਰ ਰਿਹਾ ਹੈਗਾ ਗਾ, ਉਹ ਹੈਗਾ ਸਿੱਖਿਆ ਤੇ ਗਿਆਨ। ਸਿੱਖਿਆ ਤੇ ਗਿਆਨ, ਪੜ੍ਹਾਈ ਸਿਰਫ ਡਿਗਰੀਆਂ ਲਈ ਨਹੀਂ, ਪੜ੍ਹਾਈ ਸਿਰਫ ਡਿਗਰੀਆਂ ਲਈ ਨਹੀਂ, ਸੱਚੀ ਸਿੱਖਿਆ ਜੀਵਨ ਦੇ ਸੰਸਕਾਰ ਬਣਾਉਂਦੀ ਹੈ। ਕਹਿੰਦੇ ਵੀ ਜਿਹੜੀ ਪੜ੍ਹਾਈ ਹੈਗੀ ਆ ਸਿਰਫ ਡਿਗਰੀਆਂ ਲਈ ਨਹੀਂ, ਸੱਚੀ ਸਿੱਖਿਆ ਜੀਵਨ ਦੇ ਸੰਸਕਾਰ ਬਣਾਉਂਦੀ ਹੈ।
ਦੂਸਰਾ ਹੈਗਾ ਮਿਹਨਤ। ਮਿਹਨਤ ਤੁਹਾਡੀ ਕਦੇ ਵੀ ਵਿਅਰਥ ਨਹੀਂ ਜਾਂਦੀ। ਮਿਹਨਤ ਜਿਹੜੀ ਤੁਸੀਂ ਕਰਦੇ ਹੋ, ਕਦੇ ਵੀ ਵਿਅਰਥ ਨਹੀਂ ਜਾਂਦੀ। ਇਹੀ ਭਵਿੱਖ ਦੇ ਜਿਹੜੇ ਹੈਗੇ ਆ ਤੁਹਾਡੇ ਦੇ ਦਰਵਾਜ਼ੇ ਖੋਲ੍ਹਦੀ ਹੈ, ਜਿਹੜੀ ਤੁਹਾਡੀ ਮਿਹਨਤ ਹੈਗੀ ਆ। ਕਹਿੰਦੇ ਵੀ ਮਿਹਨਤ ਦੇ ਨਾਲ ਹੀ ਇਨਸਾਨ ਅੱਗੇ ਵੱਧਦਾ ਗਾ। ਨੰਬਰ 3 ਬਹੁਤ ਜ਼ਰੂਰੀ ਹੈ, ਚੰਗੀ ਸੰਗਤ, ਕਿ ਤੁਹਾਡਾ ਉੱਠਣਾ ਬੈਠਣਾ ਕਿਹੋ ਜਿਹੇ ਦੋਸਤਾਂ ਮਿੱਤਰਾਂ ਦੇ ਨਾਲ ਹੈਗਾ ਗਾ, ਕਿਹੋ ਜਿਹੇ ਲੋਕਾਂ ਦੇ ਨਾਲ ਤੁਸੀਂ ਜੁੜੇ ਹੋਏ ਹੋ, ਕਿਹੋ ਜਿਹੇ ਲੋਕਾਂ ਦੀ ਸੋਚ ਦੇ ਨਾਲ ਤੁਸੀਂ ਜੁੜੇ ਹੋਏ ਹੋ। ਚੰਗਾ ਸੰਗਤ ਆ ਜਿਹੜਾ ਇਨਸਾਨ ਦਾ ਰਾਹ ਤੈਅ ਕਰਦੀ ਹੈ। ਜਿਹੜੀ ਸੰਗਤ ਦੇ ਵਿੱਚ ਤੁਸੀਂ ਬੈਠਦੇ ਹੋ, ਉਹ ਇਨਸਾਨ ਦਾ ਰਸਤਾ, ਸੰਗਤ ਦਾ ਜਿਹੜੀ ਇਨਸਾਨ ਦਾ ਰਸਤਾ ਤੈਅ ਕਰਦੇ, ਜਿੱਦਾਂ ਦੀ ਤੁਸੀਂ ਸੰਗਤ ਦੇ ਵਿੱਚ ਬੈਠਦੇ ਹੈਗੇ ਹੋ। ਚੰਗੀ ਸੰਗਤ ਤਾਂ ਰੌਸ਼ਨੀ ਵੱਲ ਲੈ ਜਾਂਦੀ ਹੈ, ਗਲਤ ਸੰਗਤ ਹੈ ਜਿਹੜੀ ਉਹ ਹਨੇਰੇ 'ਚ ਧੱਕ ਦਿੰਦੀ ਹੈ ਨੌਜਵਾਨਾਂ ਨੂੰ। ਚੰਗਾ ਇਨਸਾਨ ਦਾ ਰਾਹ ਤੈਅ ਕਰਦੀ ਹੈ ਸੰਗਤ ਹੈ ਜਿਹੜੀ ਚੰਗੀ ਹੁੰਦੀ ਹੈ, ਤੇ ਚੰਗੀ ਸੰਗਤ ਰੌਸ਼ਨੀ ਵੱਲ ਲੈ ਜਾਂਦੀ ਹੈ ਇਨਸਾਨ ਨੂੰ। ਤੇ ਜਿਹੜੀ ਗਲਤ ਸੰਗਤ ਹੁੰਦੀ ਆ, ਹਮੇਸ਼ਾ ਉਹ ਤੁਹਾਡੇ ਭਵਿੱਖ ਨੂੰ ਤੇ ਤੁਹਾਨੂੰ ਹਨੇਰੇ ਵੱਲ ਧੱਕ ਦਿੰਦੀ ਹੈਗੀ ਆ। ਚੌਥਾ ਹੈਗਾ ਬਿੰਦੂ ਬਹੁਤ ਜ਼ਰੂਰੀ ਹੈ, ਇਹ ਵੀ ਬਹੁਤ ਇੰਪੋਰਟੈਂਟ ਹੈ, ਸਬਰ। ਇਹ ਵੀ ਉੱਪਰਲੇ ਸਵਾਲਾਂ ਦੇ ਨਾਲ ਹੀ ਰਿਲੇਟ ਕਰਦੀ ਗੱਲ ਹੈਗੀ ਆ। ਸਬਰ ਤੇ ਸਿਦਕ, ਕਿ ਤੁਹਾਡਾ ਸਬਰ ਕਿੰਨਾ ਮਜ਼ਬੂਤ ਹੈਗਾ ਤੇ ਤੁਹਾਡਾ ਜਿਹੜਾ ਇਰਾਦਾ ਉਹ ਕਿੰਨਾ ਦ੍ਰਿੜ ਹੈਗਾ। ਸਿਦਕ ਯਾਨੀ ਕਿ ਤੁਹਾਡਾ ਜਿਹੜਾ ਇਰਾਦਾ ਉਹ ਕਿੰਨਾ ਦ੍ਰਿੜ ਹੈਗਾ, ਕਿੰਨਾ ਮਜ਼ਬੂਤ ਹੈਗਾ। ਹਰ ਚੀਜ਼ ਸਮੇਂ ਨਾਲ ਮਿਲਦੀ ਹੈ, ਹਰ ਚੀਜ਼ ਸਮੇਂ ਨਾਲ ਮਿਲਦੀ ਹੈ। ਛੋਟੇ ਛੋਟੇ ਰਸਤੇ ਛੱਡ ਕੇ ਵੱਡੇ ਸੁਪਨੇ ਪੂਰੇ ਨਹੀਂ ਹੁੰਦੇ ਗੇ। ਕਹਿੰਦੇ ਵੀ ਸਿਆਣੇ ਕਹਿੰਦੇ ਆ, ਅਸੀਂ ਸੁਣਿਆ ਅਕਸਰ, ਕਹਿੰਦੇ ਜੇ ਖੜ੍ਹਨ ਨੂੰ ਜਗ੍ਹਾ ਮਿਲ ਜਾਵੇ, ਖਲੋਣ ਨੂੰ ਜਗ੍ਹਾ ਮਿਲ ਜਾਵੇ ਤੇ ਬੈਠਣ ਨੂੰ ਜਗ੍ਹਾ ਬਣ ਜਾਂਦੀ ਹੈਗੀ ਆ। ਹਰ ਚੀਜ਼ ਤੁਹਾਨੂੰ ਸਮੇਂ ਨਾਲ ਮਿਲਦੀ ਹੈ। ਛੋਟੇ ਛੋਟੇ ਰਸਤੇ ਛੱਡ ਕੇ ਜਦੋਂ ਵੱਡੇ ਸੁਪਨੇ ਪੂਰੇ ਨਹੀਂ ਹੁੰਦੇ ਫਿਰ ਤੁਹਾਡੇ, ਉਦੋਂ ਫਿਰ ਇਨਸਾਨ ਕੀ ਸੋਚਦਾ ਗਾ, ਉਹ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ। ਪੰਜਵਾਂ ਹੈਗਾ ਕਿ ਮੁੱਲਾਂ ਦੀ ਪਾਲਣਾ। ਮੁੱਲਾਂ ਦੀ ਪਾਲਣਾ, ਮੁੱਲਾਂ ਦੀ ਪਾਲਣਾ ਕੀ ਹੁੰਦੀ ਹੈਗੀ ਆ, ਇਹ ਵੀ ਮੈਂ ਹੁਣ ਤੁਹਾਨੂੰ ਦੱਸਦਾ ਵੀ ਮੁੱਲਾਂ ਦੀ ਪਾਲਣਾ ਕੀ ਹੁੰਦੀ ਹੈਗੀ ਆ। ਇਹ ਸਮਝਣ ਤੇ ਦੱਸਣ ਦੇ ਵਿੱਚ ਬਹੁਤ ਫਰਕ ਹੁੰਦਾ ਕਿ ਮੁੱਲਾਂ ਦੀ ਪਾਲਣਾ ਕੀ ਹੁੰਦੀ ਹੈ। ਇਹ ਮੈਂ ਤੁਹਾਡੇ ਨਾਲ ਥੋੜ੍ਹਾ ਸਾਂਝਾ ਕਰ ਦੇਵਾਂ। ਆਪਣੇ ਮਾਪਿਆਂ ਦੀ ਇੱਜ਼ਤ, ਸੰਸਕਾਰ ਅਤੇ ਧਾਰਮਿਕ ਮੁੱਲ ਨੌਜਵਾਨਾਂ ਦੀ ਜ਼ਿੰਦਗੀ ਦੇ ਅਸਲੀ ਰਾਹ ਹੁੰਦੇ ਹੈਗੇ ਆ। ਕਿ ਜਿਹੜੇ ਮਾਪੇ ਜਿਨ੍ਹਾਂ ਨੇ ਤੁਹਾਨੂੰ ਜਨਮ ਦਿੱਤਾ, ਪਾਲਿਆ ਪਲੋਸਿਆ, ਪੜ੍ਹਾਇਆ ਲਿਖਾਇਆ, ਉਹਨਾਂ ਦੀ ਇੱਜ਼ਤ, ਉਹਨਾਂ ਵੱਲੋਂ ਦਿੱਤੇ ਗਏ ਤੁਹਾਨੂੰ ਸੰਸਕਾਰ ਤੇ ਤੁਸੀਂ ਜਿਹੜੇ ਵੀ ਰਿਲੀਜਨ ਨੂੰ ਫੋਲੋ ਕਰਦੇ ਹੋ, ਜਨਮ ਤੋਂ ਤੁਸੀਂ ਜਿਹੜੇ ਵੀ ਰਿਲੀਜਨ ਨੂੰ ਫੋਲੋ ਕਰਦੇ ਹੋ, ਉਹੀ ਨੌਜਵਾਨਾਂ ਦੀ ਅਸਲੀ ਰਾਹ ਹੁੰਦਾ ਹੈਗਾ।
ਮਾਪਿਆਂ ਦੀ ਇੱਜ਼ਤ, ਸੰਸਕਾਰ ਅੱਛੇ, ਜਿਹੜੇ ਤੁਸੀਂ ਪਰਿਵਾਰ ਦੇ ਵਿੱਚ ਜਨਮ ਲਿਆ ਉਹਦੇ ਸੰਸਕਾਰ, ਤੇ ਨੌਜਵਾਨਾਂ ਦੀ ਜ਼ਿੰਦਗੀ ਦਾ ਇਹ ਅਸਲੀ ਰਾਹ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਮੈਂ ਉਪਰੋਕਤ ਤੁਹਾਨੂੰ ਦੱਸੀਆਂ ਨੇ। ਨਤੀਜਾ ਇਹਦਾ ਆਖਰ ਤੇ ਨਿਚੋੜ ਕੀ ਨਿਕਲਦਾ ਹੈਗਾ ਗਾ, ਉਹ ਵੀ ਮੈਂ ਤੁਹਾਡੇ ਨਾਲ ਹੁਣ ਸਾਂਝਾ ਕਰ ਲਵਾਂ। ਭਵਿੱਖ ਸਿਰਫ ਸੁਪਨੇ ਦੇਖਣ ਨਾਲ ਨਹੀਂ ਬਣਦਾ। ਜਿਹੜਾ ਭਵਿੱਖ ਹੈਗਾ ਗਾ, ਸੁਪਨੇ ਦੇਖਣ ਨਾਲ ਨਹੀਂ ਬਣਦਾ ਗਾ। ਉਹ ਬਣਦਾ ਹੈ ਅੱਜ ਦੀ ਸੋਚ, ਅੱਜ ਦੇ ਕਰਮ ਅਤੇ ਅੱਜ ਦੇ ਫੈਸਲਿਆਂ ਨਾਲ। ਭਵਿੱਖ ਸਿਰਫ ਸੁਪਨੇ ਦੇਖਣ ਨਾਲ ਨਹੀਂ ਬਣਦਾ, ਉਹ ਬਣਦਾ ਹੈ ਅੱਜ ਦੀ ਸੋਚ, ਅੱਜ ਦੇ ਕਰਮ, ਜਿਹੜੇ ਤੁਸੀਂ ਕਰਮ ਕੀਤੇ ਆ, ਅੱਜ ਦੇ ਫੈਸਲੇ ਨਾਲ। ਜੇ ਨੌਜਵਾਨ ਪੀੜ੍ਹੀ ਸੱਚਾ, ਮਿਹਨਤੀ ਅਤੇ ਇਮਾਨਦਾਰ ਬਣੇਗੀ ਤਾਂ ਉਹ ਆਪਣੇ ਨਾਲ ਪੂਰੀ ਕੌਮ ਦਾ ਭਵਿੱਖ ਰੌਸ਼ਨ ਕਰ ਸਕਦੀ ਹੈ। ਜੇਕਰ ਤੁਸੀਂ ਭਵਿੱਖ ਸੁਪਨਿਆਂ ਦੇ ਨਾਲ ਨਹੀਂ ਬਣਦਾ ਹੈਗਾ, ਤੁਹਾਡਾ ਭਵਿੱਖ ਬਣਦਾ ਹੈਗਾ ਗਾ ਅੱਜ ਦੀ ਸੋਚ ਨਾਲ, ਅੱਜ ਦੇ ਜਿਹੜੇ ਤੁਸੀਂ ਕਰਮ ਕਰ ਰਹੇ ਹੋ, ਅੱਜ ਦੇ ਫੈਸਲਿਆਂ ਨਾਲ। ਜੇ ਨੌਜਵਾਨ ਪੀੜ੍ਹੀ ਸੱਚਾ, ਮਿਹਨਤੀ ਤੇ ਇਮਾਨਦਾਰ ਬਣੇਗੀ ਤਾਂ ਉਹ ਆਪਣੇ ਨਾਲ ਨਾਲ ਪੂਰੀ ਕੌਮ ਦਾ ਭਵਿੱਖ ਰੌਸ਼ਨ ਕਰ ਦੇਵੇਗੀ। ਸੋ ਅੱਜ ਦੀ ਸਾਡੀ ਇਹ ਵੀਡੀਓ ਸੀ ਕਿ ਭਵਿੱਖ ਅਤੇ ਸਾਡੀ ਨੌਜਵਾਨ ਪੀੜ੍ਹੀ। ਤੇ ਤੁਹਾਨੂੰ ਸਾਡੀ ਇਹ ਅੱਜ ਦੀ ਛੋਟੀ ਜਿਹੀ ਮੋਟੀਵੇਸ਼ਨਲ ਵੀਡੀਓ ਕਿਸ ਤਰ੍ਹਾਂ ਲੱਗੀ ਤੇ ਤੁਸੀਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਅਸੀਂ ਤੁਹਾਡੇ ਕਮੈਂਟਾਂ ਦੀ ਬੇਸਬਰੀ ਦੇ ਨਾਲ ਉਡੀਕ ਕਰਾਂਗੇ ਤੇ ਸਾਡੇ ਚੈਨਲ ਨੂੰ ਸਪੋਰਟ ਕਰੋ ਤੇ ਅੱਗੇ ਦੋਸਤਾਂ ਮਿੱਤਰਾਂ ਦੇ ਨਾਲ ਤੁਸੀਂ ਇਹੋ ਜਿਹੀਆਂ ਵੀਡੀਓ ਪਰਿਵਾਰਾਂ ਵਿੱਚ ਬੈਠ ਕੇ ਦੇਖ ਸਕਦੇ ਹੋ ਤੇ ਅੱਗੇ ਤੁਸੀਂ ਕਿਸੇ ਨਾਲ ਵੀ ਇਹਨਾਂ ਨੂੰ ਤੁਸੀਂ ਸ਼ੇਅਰ ਕਰਦੇ ਹੋ ਬੇਝਿਜਕ, ਕਿਸੇ ਵੀ ਪਲੇਟਫਾਰਮ ਤੇ ਤੁਸੀਂ ਇਹਨੂੰ ਅੱਗੇ ਸ਼ੇਅਰ ਕਰਦੇ ਹੋ ਤਾਂ ਤੁਹਾਡਾ ਇਹਦੇ ਵਿੱਚ ਬਹੁਤ ਵੱਡਾ ਤੁਹਾਡਾ ਯੋਗਦਾਨ ਹੋਵੇਗਾ। ਸਾਡੇ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆਂਗੇ ਤੁਹਾਡੇ ਨਾਲ ਹੋਰ ਕਿਸੇ ਨਵੀਂ ਕਹਾਣੀ ਦੇ ਨਾਲ। ਧੰਨਵਾਦ।